ਤਾਰ ਫਿਰ ਇਹਦੀ ਖੁਰਾਕ ਕੀ ਹੈਗੀ? ਇਹਨੂੰ ਡਾਈਟ ਆਪਾਂ ਫਿਰ ਕੀ ਕੀ ਦਿੰਦੇ
ਇਹ ਬਾਈ ਕਾਰਗਿਲ ਤੇ ਹੀ ਪਲਿਆ।
ਅੱਛਾ।
ਹਾਂ, ਹੁਣ ਘਰ ਦਾ ਦਾਣਾ ਪੈਣ ਲੱਗ ਗਿਆ ਨਾ।
ਅੱਛਾ, ਆਪਦੇ ਆਪ ਤਿਆਰ ਕਰਦੇ ਹੋ?
ਹਾਂਜੀ।
ਮੈਂ ਵੀ ਸਾਰੀ ਚੰਗਾਤੀ ਸੀ, ਇਹਦੇ ਵਿੱਚ ਆ ਮੱਝ।
ਆ ਮੱਝ ਵੀ ਵਿੱਚ ਹੈ। ਆਏ ਹਾਏ। ਲਓ ਵੀ ਦੋਸਤੋ, ਆਪਾਂ ਅੱਜ ਪਹੁੰਚੇ ਹੋਏ ਸੀਗੇ ਧਨੌਲੇ BFA mele ਦੇ ਉੱਤੇ। ਤੁਸੀਂ ਦੇਖ ਸਕਦੇ ਹੋ ਮੇਲਿਆਂ ਦਾ ਚੈਪੀਅਨ ਹਿੰਦੁਸਤਾਨ ਮੋਰਾ ਝੋਟਾ ਬਈ ਇੱਧਰ ਦੇਖ ਸਕਦੇ ਹੋ। ਤੇ ਅੱਜ ਆਪਾਂ ਅੰਦਰ ਬਾਈਆਂ ਨਾਲ ਵੀ ਗੱਲਬਾਤ ਕਰਾਂਗੇ ਤੇ ਪੂਰੀ ਹੈ ਜਿਹੜੀ ਡਿਟੇਲ ਹੈਗੀ ਲੈਣੇ ਹੈਗੇ। ਤੇ ਲਓ ਆਪਾਂ ਸ਼ਾਰਟਕਟ, ਸ਼ਾਰਟਕਟ ਨਹੀਂ, ਚੱਲ ਲੌਂਗ ਹੀ ਆਉਣੇ ਹੈਗੇ। ਆ ਜਾਓ ਜੀ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਠੀਕ ਹੈ ਬਾਈ, ਕੀ ਨਾਮ ਆਪਣਾ?
ਆਪਣਾ ਜੀ ਮਲਕੀਤ ਸਿੰਘ ਪੱਪੂ ਆ ਜੀ।
ਠੀਕ ਹੈ।
ਸਨ ਆਫ ਦੁੱਲਾ ਸਿੰਘ।
ਤੇ ਕਿਹੜਾ ਪਿੰਡ ਹੈ ਬਾਈ ਜੀ?
ਪਿੰਡ ਵਾਂਦਰਾ ਜੀ।
ਠੀਕ ਹੈ।
ਜ਼ਿਲ੍ਹਾ ਸਾਡਾ ਮੋਗਾ।
ਠੀਕ ਹੈ।
ਤਹਿਸੀਲ ਬਾਘਾ ਪੁਰਾਣਾ।
ਠੀਕ ਹੈ। ਕਿਹੜੇ ਕਿਹੜੇ ਜੀ ਬਾਈ ਜੀ?
ਇੱਕ ਤਾਂ ਜੀ ਕੋਰੜਾ ਹੋਇਆ ਸੀ ਪਿਛਲੇ ਦਿਨਾਂ 'ਚ।
ਆ ਹੁਣ ਥੋੜੇ ਦਿਨ ਪਹਿਲਾਂ ਹੋਇਆ ਜੀ।
ਹਾਂਜੀ, ਹਾਂਜੀ। ਪਿਛਲੇ ਸਾਲ ਇੱਥੋਂ ਹੋਇਆ, ਚੜੈਕ ਹੋਇਆ, ਹੁਣ ਦੁਬਾਰੇ ਫੇਰ ਆ ਗਿਆ ਜੀ।
ਦੁਬਾਰੇ ਫੇਰ ਆ।
ਹਾਂਜੀ, ਹਾਂਜੀ।
ਚਲੋ ਠੀਕ ਹੈ। ਤੇ ਉਮਰ ਦੀ ਗੱਲ ਕਰੀਏ, ਉਹ ਕਿੰਨੀ ਹੋਈ?
ਉਮਰ ਜੀ ਚਾਰ ਦੰਦ ਹੋ ਗਿਆ, 3.5 ਸਾਲ ਉਮਰ ਹੈ।
ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਬਾਈ ਜੀ, ਬਣਤਰ ਦੇਖੋ।
ਇਹ ਆਪ M29 ਦਾ ਬਾਈ।
ਹਾਂਜੀ।
3.5 ਸਾਲ ਇਹਦੀ ਉਮਰ ਆ।
ਠੀਕ ਹੈ।
ਬੱਚੇ ਇਹਦੇ ਸਾਡੇ ਕੋਲੇ ਆਉਣ ਲੱਗ ਗਏ। ਵੈਸੇ ਅਸੀਂ ਇਹਦਾ ਸੀਮਨ ਵੀ ਤਿਆਰ ਕਰਾ ਲਿਆ।
ਅੱਛਾ, ਸੀਮਨ ਵੀ ਆਪ ਤਿਆਰ ਕਰਨ ਲੱਗ ਗਏ ਜੀ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ। ਤੇ ਬੱਚਿਆਂ ਦਾ ਰਿਕਾਰਡ ਕਿਵੇਂ ਜੀ ਇਹਦਾ?
ਆ ਵੇ ਕੋਲੇ ਖੜਾ ਜੀ ਆ।
ਲਓ ਜੀ, ਇਧਰ ਮਾੜਾ ਜਿਹਾ ਨਿਗਾਹ ਮਰਵਾ ਦਿਓ ਬਈ ਬੱਚੇ ਕੰਨੀ ਵੀ।
ਬਾਬਾ ਪਾਸੇ ਹੋਈ।
ਹਾਂ, ਆ ਲਓ ਜੀ, ਇਹਦਾ ਬੱਚਾ ਜੀ ਹੈ ਜੀ।
ਹਾਂਜੀ, ਹਾਂਜੀ, ਹਾਂਜੀ।
ਦੇਖ ਸਕਦੇ ਹੋ ਬਾਈ ਤੁਸੀਂ। ਤੇ ਇਹ ਕਿੰਨੇ ਚਿਰ ਦਾ ਜੀ?
ਇਹ 3 ਮਹੀਨਿਆਂ ਦਾ।
3 ਮਹੀਨਿਆਂ ਦੀ ਆ?
ਹਾਂ। ਹਟ।
ਮੇਰੇ ਕੋਲ ਆ 2-3 ਮਹੀਨੇ ਦਾ, ਮੈਂ ਕਹਿੰਦਾ ਤੂੰ ਜਵਾਕ ਹੀ ਲੱਗਦਾ ਹੋਵੇ ਤਾਂ, ਉਹਦਾ ਬੇਸ਼ਰਮੀ ਨਹੀਂ ਮਰ ਜੂ।
ਆ ਵੇ ਹੁਣ ਫਿਰ ਪਿਓ ਤੇ ਜਾਣਾ ਬਾਈ।
ਉਹ ਤਾਂ ਬੇਸ਼ਰਮੀ ਨਹੀਂ ਮਰ ਜੂ ਮੇਰਾ ਤਾਂ। ਇਹਦੀ ਮਾਂ ਦੇ ਦੁੱਧ ਦੇ ਰਿਕਾਰਡ ਦੀ ਗੱਲ ਕਰੀਏ ਵੀਰ ਜੀ, ਕੁਛ ਹੈ ਆਈਡੀਆ?
ਬਾਈ ਜੀ, ਉਹ 22 ਲੀਟਰ ਦੁੱਧ ਸੀ, ਐਵੇਂ ਆਪਾਂ ਆਖੀ ਜਾ ਕੇ 24 ਸੀ, 26 ਸੀ, 22 ਲੀਟਰ ਦੁੱਧ।
ਠੀਕ ਹੈ ਜੀ। ਤੇ ਜੀ ਹਾਈਟ ਦੀ ਗੱਲ ਕਰੀਏ ਆਪਾਂ, ਇਹਦੀ ਹਾਈਟ?
ਹਾਈਟ ਜੀ ਇਹ 5.75 ਫੁੱਟ ਆ, 67, 66, 67 ਇੰਚ ਕੱਦ ਆ ਜੀ।
ਬਾਈ ਆ ਤੁਸੀਂ ਯਕੀਨ ਨਹੀਂ ਮੰਨਣਾ, ਲਓ 5 ਫੁੱਟ 7 ਇੰਚ ਦੇ ਨੇੜੇ ਤੇੜੇ ਮੇਰਾ ਕੱਦ ਹੈਗਾ, ਮੈਂ ਪਰਲੇ ਪਾਸੇ ਤੇ ਮੈਨੂੰ ਨਹੀਂ ਉਹ ਹੁੰਦਾ ਨਾ, ਕਦੀ ਪੱਗ ਪਾ ਕੇ ਦੇਖਦੀ ਹੋ।
ਹਾਂਜੀ, ਹਾਂਜੀ, ਹਾਂਜੀ।
ਦੋਨੇ ਭਰਾਵਾਂ ਦੀ।
ਮੇਰਾ 6 ਇੰਚ ਕੱਦ ਮੇਰਾ ਜੀ। ਹਾਂ, ਵੇਖ ਲਓ ਕਿੰਨਾ ਕੁ ਮੈਂ ਦੀਂਹਦਾ ਅੱਗੇ।
ਤੇ ਹਾਂ, ਹੱਡ ਪੈਰ ਤਾਂ ਪੂਰਾ ਖੁੱਲਾ ਹੈ ਨਾ।
ਹਾਂਜੀ, ਹਾਂਜੀ, ਹਾਂਜੀ।
ਪੂਰੀ ਖੁੱਲਾ। ਗਲੀਡ ਹੈ ਜਿਹੜੀ ਬਹੁਤ ਵਧੀਆ ਹੈਗੀ।
ਬਾਕੀ ਜੀ ਆ ਸਾਡਾ ਬੱਚਾ ਨਾਲ ਹੀ ਫਿਰਦਾ ਅਵਤਾਰ ਸਿੰਘ। ਇਹਨੇ ਪਾਲਿਆ ਜੀ, ਇਹਨੇ ਰੀਝ ਇਹਦੀ ਸੀ, ਸ਼ੌਂਕ ਇਹਦਾ ਸੀ।
ਅੱਛਾ ਜੀ।
ਅਸੀਂ ਆਮ ਜ਼ਿਮੀਂਦਾਰ ਸੀਗੇ, ਪਸ਼ੂ ਪਾਲਕ ਸੀਗੇ, ਵੀ ਹੈਗੇ ਸੀ ਪਸ਼ੂ ਘਰੇ 8-10 ਜਿਵੇਂ ਹੁੰਦੇ ਆ ਜ਼ਿਮੀਂਦਾਰਾਂ ਦੇ। ਪਰ ਰੀਝ ਨਾਲ ਇਹਨੇ ਪਾਲਿਆ ਜੀ।
ਅੱਛਾ, ਜਿਵੇਂ ਮੁੰਡੇ ਦੀ ਉਮਰ ਚੜ੍ਹਦੀ ਉਮਰ ਦਾ ਨਾ, ਤਾਂ ਨਸ਼ਾ ਪਤੰਦਰ ਨੇ ਕਾਲਾ ਲਾ ਕੇ ਬਹਿ ਗਿਆ ਇੱਧਰ ਦਾ। ਲੋਕੀ ਚਿੱਟਾ ਲਾਉਂਦੇ ਨੇ, ਕਾਲਾ ਲਾ ਕੇ
ਹਾਂ ਬਾਈ, ਕਾਲਾ ਨਸ਼ਾ ਹੀ ਰੱਖ ਲੈ, ਕਾਲਾ ਸਿਉਣਾ ਹੈ।
ਇਹਦਾ ਕਾਲਾ ਸੋਨਾ ਹੈ ਨਾ ਬਾਈ।
ਹਾਂ।
ਨਸ਼ਾ ਵੀ ਨਹੀਂਗਾ, ਨਸ਼ਾ ਵਧੀਆ ਲਾਇਆ ਛੋਟੇ ਵੀਰ, ਬਹੁਤ ਵਧੀਆ।
ਠੀਕ ਹੈ ਜੀ।
ਜਿੰਨਾ, ਹਾਂ।
ਅਵਤਾਰ, ਕੀ ਨਾਂ ਦੱਸਿਆ ਤੁਹਾਡਾ?
ਅਵਤਾਰ ਸਿੰਘ।
ਅਵਤਾਰ ਸਿੰਘ। ਲਓ ਵੀ ਅਵਤਾਰ ਨਾਲ ਹੀ ਆਪਾਂ ਕਰਦੇ ਹਾਂ ਗੱਲਬਾਤ। ਤੇ ਹੁਣ ਕਿਉਂਕਿ ਪੂਰੀ ਜਿਹੜੀ ਗੱਲਬਾਤ ਹੈ ਅਵਤਾਰ ਨਾਲ ਹੀ ਹੋਊਗੀ, ਕਿਉਂਕਿ ਜਦੋਂ ਦੇਖਭਾਲ ਅਵਤਾਰ ਕਰਦਾ ਫਿਰ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਨਾ ਅਵਤਾਰ, ਫਿਰ ਇਹਦੀ ਖੁਰਾਕ ਕੀ ਹੈਗੀ? ਇਹਨੂੰ ਡਾਈਟ ਆਪਾਂ ਫਿਰ ਕੀ ਕੀ ਦਿੰਦੇ
ਇਹ ਬਾਈ ਕਾਰਗਿਲ ਤੇ ਹੀ ਪਲਿਆ।
ਅੱਛਾ।
ਹਾਂ, ਹੁਣ ਘਰ ਦਾ ਦਾਣਾ ਪੈਣ ਲੱਗ ਗਿਆ ਨਾ।
ਅੱਛਾ, ਆਪਦੇ ਆਪ ਤਿਆਰ ਕਰਦੇ ਹੋ?
ਹਾਂਜੀ।
ਮੈਂਹ ਵੀ ਸਾਰੀ ਚੁੰਘਾਤੀ ਸੀ, ਇਹਦੇ ਵਿੱਚ ਆ ਮੱਝ।
ਆ ਮੱਝ ਵੀ ਵਿੱਚ ਹੈ। ਆਏ ਹਾਏ, ਲੈ ਦੇਖ ਲਓ ਬਾਈ ਫਿਰ ਆ।
ਦੋਵਾਂ ਦਾ ਕੱਦ ਆ, ਮੱਝ ਦਾ ਤੇ ਝੋਟੇ ਦਾ ਕੱਦ ਆ, ਦੋਵਾਂ ਦਾ ਕੱਦ ਹੀ ਆ।
ਅੱਛਾ ਜੀ, ਲਓ ਵੀ ਦੇਖ ਸਕਦੇ ਹੋ ਬਾਈ ਜੀ। ਠੀਕ ਹੈ, ਤੇ ਹੋਰ ਇਹਨੂੰ ਆਪਾਂ ਫੀਡ ਤੋਂ ਬਗੈਰ ਹੋਰ ਕੀ ਕੀ ਪਾਉਣੇ ਆ?
ਆਪਣੇ ਹੁਣ ਬਾਈ ਘਰ ਦਾ ਹੀ ਚੱਲ ਪਿਆ ਦਾਣਾ।
ਦਾਣਾ ਘਰ ਦਾ ਚੱਲਦਾ।
ਛੋਲੇ, ਸੋਇਆਬੀਨ ਮਿਕਸ ਕਰਕੇ।
ਠੀਕ ਹੈ, ਤੇ ਜੇ ਕੋਈ ਸੀਮਨ ਲੈਣ ਦਾ ਚਾਹਵਾਨ ਹੈ ਤਾਂ ਨੰਬਰ ਕਿਹੜੇ ਤੇ ਸੰਪਰਕ ਕਰੇ ਆਪ?
9914424354।
ਠੀਕ ਹੈ, ਲਓ ਵੀ ਦੁਬਾਰੇ ਫੇਰ ਨੰਬਰ ਬੋਲ ਦਿਓ।
9914424354।
ਲਓ ਜੀ, ਹਿੰਦੁਸਤਾਨੀ ਨਾਂ ਇਹਦਾ?
ਹਾਂਜੀ, ਹਾਂਜੀ।
ਲਓ ਵੀ ਜਿਹੜਾ ਭਰਾ ਹਿੰਦੁਸਤਾਨ ਦਾ ਸੀਮਨ ਲੈਣਾ ਚਾਹੁੰਦਾ ਹੈਗਾ ਬਾਈ, ਨੰਬਰ ਸਕਰੀਨ ਦੇ ਉੱਤੇ ਵੀ ਚੱਲੀ ਜਾਂਦੇ ਨੇ। ਅਵਤਾਰ ਸਿੰਘ, ਇੱਕ ਵਾਰੀ ਦੁਬਾਰੇ ਆਪਣਾ ਪ੍ਰੋਪਰ ਐਡਰੈਸ ਬੋਲ ਦੇ, ਤਾਂ ਜੋ ਭਰਾ ਆ ਕੇ ਫਾਰਮ ਦੇ ਉੱਤੇ ਇੱਕ ਵਾਰੀ ਵਿਜ਼ਿਟ ਕਰਕੇ ਤਸੱਲੀ ਕਰ ਲੈਣ ਆਪਦੀ। ਹਾਂ।
ਸਾਡਾ ਪਿੰਡ ਵਾਂਦਰ ਡੋੜਾ ਜੀ, ਮੋਗਾ ਜ਼ਿਲ੍ਹਾ, ਤਹਿਸੀਲ ਬਾਘਾ ਪੁਰਾਣਾ।
ਠੀਕ ਹੈ।
ਤੇ M29 ਦਾ ਬੱਚਾ ਇਹ। ਤੇ ਹਿੰਦੁਸਤਾਨ ਨਾਮ ਹੈ ਇਹਦਾ।
ਠੀਕ ਹੈ।
ਤੇ ਕਈ ਮੇਲਿਆਂ ਦਾ ਚੈਂਪੀਅਨ ਆ ਇਹ। ਤੇ ਮੋਰਟੈਲਿਟੀ ਸੀਮਨ ਵਿੱਚ ਬਹੁਤ ਜ਼ਿਆਦਾ ਇਹਦੇ ਚ। ਜਿਹੜੀਆਂ ਮੱਝਾਂ ਨਹੀਂ ਰਹਿੰਦੀਆਂ ਸੀ, ਉਹ ਮੱਝਾਂ ਤੇ ਯੂਜ਼ ਕੀਤਾ ਇਹ ਸੀਮਨ ਇਹਦਾ। ਅੱਛਾ। ਤੇ ਮੱਝਾਂ ਚੈੱਕ ਪਾਸ ਆ।
ਚੈੱਕ ਪਾਸ ਨੇ।
ਮੋਰਟੈਲਿਟੀ ਬਹੁਤ ਆ ਸੀਮਨ।
ਵਧੀਆ ਰਿਜ਼ਲਟ।
ਠੀਕ ਹੈ, ਪੂਰਾ ਵਧੀਆ ਰਿਜ਼ਲਟ ਹੈਗਾ।
ਹਾਂਜੀ।
ਠੀਕ ਹੈ, ਲਓ ਵੀ ਮਿੱਤਰੋ, ਨੰਬਰ ਸਕਰੀਨ।
ਡਾਕਟਰ ਸਾਡੇ ਬਾਈ ਜੀ।
ਅੱਛਾ ਜੀ।
ਸਤਿਕਾਰਯੋਗ ਆ ਬਿੰਦਰ ਸਿੰਘ।
ਠੀਕ ਹੈ।
ਪਿੰਡ ਦੱਲੂ ਵਾਲਾ।
ਇਹਨਾਂ ਕੋਲੇ ਸੀਮਨ ਹੁੰਦਾ ਆਪਣਾ।
ਲਓ ਜੀ ਡਾਕਟਰ ਸਾਹਿਬ, ਤੁਸੀਂ ਵੀ ਚਾਰ ਬੋਲ ਜਿਹੜੇ ਸਾਂਝੇ ਕਰੋ ਆਪਣੇ ਜਿਹੜੇ ਯੂਟਿਊਬਰ ਭਰਾ ਨੇ ਉਹਨਾਂ ਨਾਲ ਜੀ। ਠੀਕ ਹੈ, ਤੇ ਹੋਰ ਕਿਹੜੇ ਕਿਹੜੇ ਆਪਾਂ ਜਿਹੜੇ ਸੀਮਨ ਦੇ ਉੱਤੇ ਜਿਹੜੇ ਤੁਸੀਂ ਕੰਮ ਆ ਜਿਹੜਾ ਕਰਾਉਣੇ ਹੋ ਜੀ, ਥੋੜਾ ਉਹਨਾਂ ਬਾਰੇ ਵੀ ਜਾਣਕਾਰੀ ਠੀਕ ਹੈ।
ਮੈਂ ਇਹਦਾ ਸਪਲਾਈ ਦਾ ਕੰਮ ਹੈ ਜੀ ਸੀਮਨ ਦਾ। ਸਾਰੇ ਮੇਰੇ ਕੋਲ ਚੰਗੇ ਬੁੱਲ ਸਾਰੇ ਹੀ ਆ ਬਾਈ, ਇਹ ਹਿੰਦੁਸਤਾਨ ਦਾ ਵੀ ਇਹ ਹੈਗਾ ਜੀ।
ਜਿਵੇਂ
ਹਾਂਜੀ, ਚੰਗੇ ਚੰਗੇ ਬੁੱਲ ਆਪਣੇ ਕੋਲ ਸਾਰੇ ਹੀ ਆ, ਰਿਕਾਰਡਡ ਬੁੱਲ ਆ ਜਿਹੜੇ।
ਠੀਕ ਹੈ।
ਸਾਰੇ ਬੁੱਲ ਹੀ ਰੱਖਦੇ ਆ ਬਾਈ।
ਠੀਕ ਹੈ।
ਸਾਰੀਆਂ ਕੰਪਨੀਆਂ, ABS ਵੀ ਰੱਖਦੇ ਆ, MBT ਮੋਹਰ ਦਾ ਵੀ ਰੱਖਦੇ ਆ। ਤੇ ਆਪਣਾ ਦੂਜਾ ਸਨਸਨੀਵਾਲ ਵੀ ਆ, ਲక్ష్ਮੀ ਡੇਅਰੀ ਵੀ ਆ, ਜਾਣੀ ਤਕਰੀਬਨ ਸਾਰੇ ਹੀ ਆ ਬਾਈ ਜੀ।
ਠੀਕ, ਜਿਵੇਂ ਤੁਸੀਂ ਸੀਮਨ ਤੇ ਕੰਮ ਕਰਦੇ ਹੋਗੇ, ਸੀਮਨ ਦਾ ਸਪਲਾਈ ਦਾ ਕਰਦੇ ਹੋ?
ਹਾਂ, ਸਪਲਾਈ ਦਾ ਜੀ।
ਸਪਲਾਈ ਦਾ। ਕਈ ਚੰਗੇ ਕੋਈ ਸੀਮਨ ਲੈਣਾ ਚਾਹੁੰਦਾ ਹੁੰਦਾ ਹੈਗਾ, ਕਈ ਵਾਰ ਕੋਈ ਫਾਰਮਰ ਹੁੰਦਾ ਹੈਗਾ ਭਰਾ, ਆਪਣੀ ਵੀਡੀਓ ਦੇਖਦਾ ਹੈ, ਤਾਂ ਤੁਹਾਡੇ ਨਾਲ ਕਿਹੜੇ ਨੰਬਰ ਦੇ ਉੱਤੇ ਉਹ ਜਿਹੜਾ ਰਾਬਤਾ ਹੈ ਉਹਨਾਂ ਨਾਲ ਕਾਇਮ ਕਰੇ?
ਮੇਰਾ ਨੰਬਰ 98155 19825।
ਠੀਕ ਹੈ ਜੀ, ਦੁਬਾਰੇ ਫਿਰ ਬੋਲ ਦਿਓ ਜੀ।
98155 19825। ਇੱਕ ਨੰਬਰ ਹੋਰ ਹੈ ਜੀ, 98720 09066।
ਠੀਕ ਹੈ।
ਹਾਂਜੀ, ਇਹ ਦੋ ਨੰਬਰਾਂ ਤੇ
ਜੇ ਵੈਸੇ ਆ ਕੇ ਕਿਸੇ ਨੂੰ ਤੁਹਾਨੂੰ ਬਾਈ ਫੇਸ ਮਿਲਣਾ ਹੋਵੇ ਤਾਂ ਕਿਹੜੀ ਲੋਕੇਸ਼ਨ ਆਪਣੀ?
ਮੇਰਾ ਪਿੰਡ ਦੁੱਲੇ ਵਾਲਾ ਜੀ, ਜ਼ਿਲ੍ਹਾ ਬਠਿੰਡਾ ਹੈ, ਤਹਿਸੀਲ ਰਾਮਪੁਰਾ ਫੂਲ ਹੈ। ਬਾਕੀ ਮੈਂ ਸਾਰੇ ਜ਼ਿਲ੍ਹਿਆਂ 'ਚ ਹੀ ਜਾਂਦਾ ਤਕਰੀਬਨ।
ਠੀਕ ਹੈ।
ਮੇਰਾ ਹਰ ਹਫ਼ਤੇ ਇੱਕ ਸਾਰੇ ਪਾਸੇ ਗੇੜਾ ਹੀ ਹੁੰਦਾ ਜੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਮਿੱਤਰੋ, ਕਿ ਜੇ ਕੋਈ ਸੀਮਨ ਵਧੀਆ ਬੁੱਲ ਦਾ ਲੈਣਾ ਚਾਹੁੰਦਾ ਹੈ। ਹਾਂਜੀ ਬਾਈ ਜੀ।
ਸਾਡੇ ਨਾਲ ਬਾਈ ਜੀ ਦਾ ਬਹੁਤ ਵਧੀਆ ਪਿਆਰ ਆ।
ਹਾਂਜੀ।
ਸਾਡੀ ਮਦਦ ਵੀ ਕਰਦੇ ਆ ਇਹ।
ਠੀਕ ਹੈ।
ਹੈਂ, ਬਾਕਾ ਰੰਗੂ ਹੀ ਆ ਸਾਡਾ, ਇਹਨਾਂ ਨੇ ਕਿਤੇ ਮੂੰਹ ਨਹੀਂ ਮੋੜਿਆ ਬਾਈ, ਜਿਹੜੀ ਵੀ ਗੱਲ ਪੁੱਛ ਗਏ ਜਾਂ ਵੀ ਕੋਈ ਵੀ ਰਾਏ ਲੱਗੀ।
ਪਤਾ ਕੀ ਹੈ ਜੀ, ਬੂਟੇ ਲਾਉਣੇ ਬਹੁਤ ਔਖੇ ਹੁੰਦੇ ਨੇਗੇ, ਠੀਕ ਹੈ ਨਾ? ਬਾਕੀ ਹੁਣ ਉਹਨਾਂ ਤੁਸੀਂ ਦੇਖੋ ਕਿੰਨੇ ਵਿਸ਼ਵਾਸ ਨਾਲ ਕਹਿ ਕੇ ਬਾਈ ਦਾ ਘਰ ਵਾਲਾ ਕੰਮ ਬਣਿਆ ਪਿਆ ਹੈਗਾ।
ਬਾਈ ਬਹੁਤ ਸਾਡਾ ਇੱਜ਼ਤ ਨਾਲ ਗੱਲ ਸੁਣਦਾ ਯਾਰ, ਕੋਈ ਆਏ ਨਹੀਂ ਵੀ ਮੈਨੂੰ ਇਹ ਜਾਂ ਠਿੱਠ ਕਰੀ ਜਾਂਦੇ ਆ ਜਾਂ ਬਾਰ-ਬਾਰ ਫੋਨ ਕਾਹਤੋਂ ਲਾਉਂਦੇ ਆ। ਜੇ ਅੱਧੀ ਰਾਤ ਨੂੰ ਵੀ ਗੱਲ ਕਰਨੀ ਪੈ ਜੇ, ਬਾਈ ਆਹੰਦਾ ਹਾਜ਼ਰ ਆ ਜੀ।
ਠੀਕ ਹੈ। ਲਓ ਵੀ ਮਿੱਤਰੋ, ਜਿਹੜੇ ਭਰਾ ਚਾਹੁੰਦੇ ਨੇ ਕਿ ਅਸੀਂ ਵੀ ਬਰੀਡ ਦੇ ਉੱਤੇ ਕੰਮ ਕਰ ਲਈਏ, ਚੰਗਾ ਕੰਮ ਕਰ ਲਈਏ, ਜਿਵੇਂ ਬਾਈ ਦਾ ਹਿੰਦੁਸਤਾਨ ਜਿਹੜਾ ਬੁੱਲ ਹੈਗਾ, 4 ਮੇਲਿਆਂ ਦਾ ਚੈਂਪੀਅਨ ਹੈਗਾ। ਤੇ ਯਾਰ ਜਿਹੜੇ ਇਸ ਤਰ੍ਹਾਂ ਸ਼ੌਂਕ ਨਾਲ ਕੰਮ ਕਰਨਾ ਚਾਹੁੰਦੇ ਨੇ ਬਾਈ, ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ ਹੈ। ਇਹ ਨੰਬਰ ਤੇ ਬਾਈ ਇਹਨਾਂ ਨਾਲ ਕਾਲ ਕਰਕੇ ਜਿਹੜਾ ਸੀਮਨ ਤੁਸੀਂ ਮੰਗਵਾ ਸਕਦੇ ਹੋ। ਧੰਨਵਾਦ ਜੀ।